Guru Waheguru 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 Waheguru. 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 Waheguru.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਇਹ ਮਨ ਸੁੰਦਰ ਆਪਣਾ, ਹਰ ਨਾਮ ਮਜੀਠੇ ਰੰਗ ਰੀ।
ਫਤਿਹ।
ਮਹਾਰਾਜ ਕਹਿੰਦੇ ਹਨ, ਜੇ ਤੂੰ ਮਨ ਨੂੰ ਸੁੰਦਰ ਬਣਾਉਣਾ ਹੈ, ਹਰੀ ਨਾਮ ਦੇ ਨਾਲ ਰੰਗ ਲੈ। ਤਿਆਗ ਸਿਆਣਪ ਚਾਤਰੀ, ਤੂੰ ਜਾਣ ਗੋਪਾਲੇ ਸੰਗ ਰੀ। ਉਸ ਗੋਪਾਲ ਨੂੰ ਸਦਾ ਨੇੜੇ ਵੇਖ, ਸਦਾ ਸੰਗ ਵੇਖ। ਇਹ ਨੁਕਤਾ ਕਿਤੇ ਸਾਡੀ ਸਮਝ ਵਿੱਚ ਆ ਜਾਵੇ ਕਿ ਗੋਪਾਲ ਜੋ ਸਾਰੀ ਧਰਤੀ ਦਾ ਪਾਲਕ ਹੈ, ਜੋ ਹਰ ਥਾਂ ਮੌਜੂਦ ਹੈ, ਉਹ ਸਾਨੂੰ ਹਾਜ਼ਰ ਨਾਜ਼ਰ ਦਿਸਣਾ ਸ਼ੁਰੂ ਹੋ ਜਾਵੇ। ਕੋਈ ਦੁਨੀਆ ਤੇ ਕੋਈ ਮਾੜਾ ਕੰਮ ਹੋਵੇਗਾ ਹੀ ਨਹੀਂ। ਨਿਕਟ ਬੁਝੇ ਸੋ ਬੁਰਾ ਕਿਉ ਕਰੇ। ਇਹਨੂੰ ਕਹਿੰਦੇ ਨੇ ਹਾਜ਼ਰ ਨਾਜ਼ਰ ਸਮਝਣਾ, ਉਹਦੀ ਹੋਂਦ ਨੂੰ ਸਮਝਣਾ। ਨਾਮ ਵੀ ਕੀ ਹੈ? ਉਹਦੀ ਹੋਂਦ। ਕਿ ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ, ਸਾਰੇ ਉਹਦੇ ਆਸਰੇ ਖੜੇ ਨੇ ਭਾਈ। ਉਹਦੀ ਹੋਂਦ ਨੂੰ ਸਮਝਣਾ ਹੈ ਕਿ ਉਹਦੀ ਮੈਂ ਹਰੇ ਬਿਨ ਨਾਵੇਂ ਨਾਹੀ ਕੋ ਥਾਉ, ਬਿਨਾਂ ਨਾਮ ਤੋਂ ਭਾਈ ਕੋਈ ਥਾਂ ਹੀ ਨਹੀਂ ਮੌਜੂਦ ਹੈ। ਆਓ ਭਾਈ ਹਰਸਤਵਿੰਦਰ ਸਿੰਘ ਜੀ, ਲਾਓਗੇ ਟਾਈਮ? ਚਲੋ ਆਓ ਆਪਾਂ ਜੋ ਲੜੀਵਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਜੀ ਦੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਜੀ ਦੀ ਕਥਾ ਚੱਲ ਰਹੀ ਹੈ। ਆਪਾਂ ਸਾਰੇ ਜਾਣੇ ਪਾਤਸ਼ਾਹ ਜੀ ਦੀ ਬਾਣੀ, ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਸਾਨੂੰ ਅੱਜ ਦੇ ਸ਼ਬਦ ਰਾਹੀਂ ਕੀ ਸਮਝਾਣਗੇ, ਆਓ ਆਪਾਂ ਸਮਝ ਕੇ ਵਿਚਾਰ ਕਰਨ ਦੀ ਕੋਸ਼ਿਸ਼ ਕਰਾਂਗੇ। ਆਓ ਪਹਿਲਾਂ ਆਪਾਂ ਸ਼ਬਦ ਪੜ੍ਹਨੇ ਹਾਂ। ਗੌੜੀ ਰਾਗ ਦੇ ਅੰਦਰ ਪਾਤਸ਼ਾਹ ਦੀ ਬਾਣੀ ਚੱਲ ਰਹੀ ਹੈ। ਗੌੜੀ ਮਹੱਲਾ ਪਹਿਲਾ। ਅਧਿਆਤਮ ਕਰਮ ਕਰੇ ਤਾਂ ਸਾਚਾ, ਮੁਕਤ ਭੇਦ ਕਿਆ ਜਾਣੇ ਕਾਚਾ। ਐਸਾ ਜੋਗੀ ਜੁਗਤ ਵਿਚਾਰੇ, ਪੰਚ ਮਾਰ ਸਾਚ ਉਰ ਧਾਰੀ। ਰਹਾਉ। ਜਿਸ ਕੈ ਅੰਤਰ ਸਾਚ ਵਸਾਵੇ, ਜੋਗ ਜੁਗਤ ਕੀ ਕੀਮਤ ਪਾਵੇ। ਰਵ ਸਸ ਏਕੋ ਗ੍ਰਹਿ ਉਦਿਆਨੇ, ਕਰਨੀ ਕੀਰਤ ਕਰਮ ਸਮਾਨੇ। ਏਕ ਸ਼ਬਦ ਇਕ ਭੀਖਿਆ ਮੰਗੇ, ਗਿਆਨ ਧਿਆਨ ਜੁਗਤ ਸੱਚ ਜਾਗੇ। ਭੈ ਰਚ ਰਹੇ ਨ ਬਾਹਰ ਜਾਈ।
ਆਪੇ ਮੇਲੇ ਭਰਮ ਚੁਕਾਈ, ਗੁਰ ਪ੍ਰਸਾਦ ਪਰਮ ਪਦ ਪਾਈ। ਗੁਰ ਕੀ ਸੇਵਾ ਸ਼ਬਦ ਵਿਚਾਰੇ ਮਾਰੇ ਕਰਨੀ ਸਾਰ। ਜਪ ਤਪ ਸੰਜਮ ਪਾਠ ਪੁਰਾਣ, ਕਹੋ ਨਾਨਕ ਅਪਰੰਪਰ ਮਾਣ। ਜਪ ਤਪ ਸੰਜਮ ਪਾਠ ਪੁਰਾਣ, ਕਹੋ ਨਾਨਕ ਅਪਰੰਪਰ ਮਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਜੋ ਲੜੀਵਾਰ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਆਪਾਂ ਸਾਰੇ ਜਾਣੇ ਗਉੜੀ ਰਾਗ ਦੇ ਅੰਦਰ ਵਿਚਾਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜੋ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਅੰਗ 223 ਤੇ ਸੁਸ਼ੋਭਿਤ ਹੈ। ਰਹਾਉ ਵਾਲੀ ਤੁਕ ਤੋਂ ਸਾਰਾ ਸ਼ਬਦ ਦਾ ਭਾਵ ਹੁੰਦਾ ਹੈ। ਰਹਾਉ ਵਾਲੀ ਤੁਕ ਹੈ, ਐਸਾ ਜੋਗੀ ਜੁਗਤ ਵਿਚਾਰੇ ਪੰਚ ਮਾਰ ਹੋਇਆ, ਜਿਹਦਾ ਮਨ ਜੁੜ ਗਿਆ। ਕਹਿੰਦੇ ਹਨ, ਉਹੀ ਸਮਝਣ ਜੁਗਤੀ ਨੂੰ ਸਮਝ ਲਿਆ ਧਾਰੇ, ਜਿਹਨੇ ਪੰਚ ਨੂੰ ਮਾਰ ਲਿਆ, ਪੰਜਾਂ ਵਿਕਾਰਾਂ ਨੂੰ ਰੋਕ ਲਿਆ ਤੇ ਸੱਚ ਉਰ ਧਾਰੇ, ਜਿਹਨੇ ਅੰਦਰ ਨਾਮ ਪਰਮੇਸ਼ਰ ਦਾ ਨਾਮ ਪ੍ਰਗਟ ਕਰ ਲਿਆ। ਉਰ ਧਾਰੇ ਜੋ ਅੰਤਰ ਨਾਮ ਸਰਬ ਮੈਂ ਪੇਖੇ ਭਗਵਾਨ, ਨਿਮਖ ਨਿਮਖ ਠਾਕੁਰ ਨਮਸਕਾਰੇ, ਨਾਨਕ ਅਪਰ ਸਗਲ ਨਿਸਤਾਰੇ। ਵੈਸੇ ਮਹਾਰਾਜ ਕਹਿੰਦੇ ਹਨ, ਇਹ ਬੜੇ ਬਲੀ ਹਨ, ਪੰਜੇ ਬੱਧੇ ਮਹਾਬਲੀ, ਬੜੇ ਬਲੀ ਹਨ। ਮਹਾਬਲੀ ਤੇ ਇੱਕ ਨਹੀਂ ਮਾਨ। ਮਹਾਰਾਜ ਨੇ ਵਾਰ-ਵਾਰ ਗੁਰਬਾਣੀ ਵਿੱਚ ਸਾਰਾ ਕਿਤੇ ਇਹਨਾਂ ਨੂੰ ਜਮ ਕਿਹਾ ਹੈ, ਕਿਤੇ ਇਹਨਾਂ ਨੂੰ ਪ੍ਰੇਤ ਕਿਹਾ ਹੈ। ਇਹਨਾਂ ਸਾਰੀ ਗੁਰਬਾਣੀ ਦੇ ਵਿੱਚ ਪੰਜਾਂ ਦੀ ਗੱਲ ਚੱਲਦੀ, ਉਹ ਸਾਡੇ ਅੰਦਰ ਹੀ ਹਨ। ਇਸ ਦੇਹੀ ਅੰਦਰ ਪੰਚ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਹੰਕਾਰਾ। ਅੰਮ੍ਰਿਤ ਲੂਟੇ ਮਨਮੁਖ ਨਹੀਂ ਬੂਝੇ, ਕੋ ਨਾ ਸੁਣੇ। ਬੜਾ ਜ਼ਿਕਰ ਮਹਾਰਾਜ ਨੇ ਕੀਤਾ, ਅਵਰ ਪੰਚ ਹਮ ਏਕ ਜਨਾ। ਕਹਿੰਦੇ ਮੇਰੀ ਜਿੰਦ ਕੱਲੀ, ਮੇਰਾ ਮਨ ਕੱਲਾ, ਤੇ ਇਹਨੂੰ ਘੇਰਨ ਵਾਲੇ ਪੰਜ। ਅਵਰ ਪੰਚ ਹਮ ਏਕ ਜਨਾ। ਮਹਾਰਾਜ ਕੀ ਕਰਦੇ ਨੇ? ਮਾਰੇ ਲੂਟੇ ਨੀਤ ਨੀਤ, ਕਿਸ ਆਗੀ ਕਰੀ ਪੁਕਾਰ ਜਨਾ। ਮਹਾਰਾਜ ਨੇ ਅੱਗੋਂ ਜੁਗਤੀ ਦੱਸੀ, ਸ੍ਰੀ ਰਾਮ ਨਾਮਾ ਉਚਰ ਮਨਾ, ਆਗੇ ਜਮਦਲ ਬਿਖਮ ਕਣਾ। ਇਸ ਕਰਕੇ ਇਹ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਨ, ਐਸਾ ਕੋਈ ਜੇ ਦੁਬਿਧਾ ਮਾਰਨ ਵਾਰੇ, ਐਸਾ ਕੋਈ ਦੁਬਿਧਾ ਈਰਖਾ ਨੂੰ ਵੀ ਮਾਰੇ, ਇਹ ਪੰਜਾਂ ਨੂੰ ਮਾਰੇ। ਭਾਈ ਆਪਾਂ ਸਾਰਿਆਂ ਦੇ ਅੰਦਰ ਹੀ ਪੰਜ ਹਨ, ਇਹਨਾਂ ਨੂੰ ਆਪਾਂ ਨੌਕਰ ਬਣਾ ਰਹਿਣਾ ਇੱਥੇ ਹੀ ਇਹਨਾਂ ਨੇ, ਇਹਨਾਂ ਤੋਂ ਆਪਾਂ ਸਾਰਿਆਂ ਤੋਂ ਸੁਚੱਜਾ ਕੰਮ ਲੈਣਾ ਹੈ ਇਹਨਾਂ ਪੰਜਾਂ ਤੋਂ। ਭਾਈ ਐਸਾ ਜਿਹੜਾ ਗੁਰਮੁਖ ਹੈ ਉਹ ਇਹਨਾਂ ਨਾਲ ਜੰਗ ਲੜਦਾ, ਉਹਨੂੰ ਕਿਹਾ ਖਾਲਸਾ ਜੋ ਕਰੇ ਨਿਤ ਜੰਗ। ਰੋਜ਼ ਹੀ ਇਹਨਾਂ ਨਾਲ ਪੰਜਾਂ ਦੇ ਨਾਲ ਉੱਠਦਿਆਂ ਨੇ ਨਾਲ ਜੰਗ ਸ਼ੁਰੂ ਹੋ ਜਾਂਦੀ। ਇਹਨਾਂ ਨੇ ਤੁਹਾਨੂੰ ਵਿਚਾਰ ਚਿਤਵੇ ਵਕਾਰਾ ਮਾਇਆ ਮੋਹ ਕਾ ਇਹ ਪਸਾਰਾ, ਇਹ ਬੜਾ ਪਸਾਰਾ ਪਸਾਰਦੇ ਨੇ ਇਹ ਪੰਜ ਜਣੇ। ਇਸ ਕਰਕੇ ਭਾਈ ਇਹਨਾਂ ਦੀ ਪੰਜਾਂ ਦੀ ਖੇਡ ਨੂੰ ਜਿਹਨੂੰ ਸਮਝ ਆ ਗਈ, ਮਹਾਰਾਜ ਨੇ ਰਹਾਉ ਦੀ ਤੁਕ ਦੇ ਵਿੱਚ ਸਾਰਾ ਸ਼ਬਦ ਦਾ ਭਾਵ ਦੱਸ ਦਿੱਤਾ ਹੈ। ਪੰਚ ਮਾਰ, ਪੰਜਾਂ ਵਿਕਾਰਾਂ ਨੂੰ ਭਾਈ ਤੂੰ ਰੋਕ ਲੈ, ਸਾਚ ਉਰ ਧਾਰੇ, ਤੇ ਸੱਚ ਪਤੀ ਪਰਮੇਸ਼ਰ ਨੂੰ ਅੰਦਰ ਕੋਸ਼ਿਸ਼ ਕਰਨੇ ਹਾਂ। ਪਾਤਸ਼ਾਹ ਜੀ ਸਾਨੂੰ ਕੀ ਸਮਝਾ ਰਹੇ? ਅਧਿਆਤਮ ਕਰਮ ਕਰੇ ਤਾਂ ਸਾਚਾ, ਤੂੰ ਸੱਚਾ ਜੋਗੀ ਤਾਂ ਹੈ। ਮਹਾਰਾਜ ਕਹਿੰਦੇ ਹਨ ਤੂੰ ਉੱਚੀ ਕਰਨੀ ਵਾਲੇ ਕਰਮ ਕਰੇ ਤਾਂ ਉੱਚਾ ਆਚਰਨ ਬਣਾਵੇ। ਦੇਖੋ ਜਪਜੀ ਸਾਹਿਬ ਜੀ ਦਾ ਅਖੀਰ ਤੇ ਭਾਵ ਦੱਸਿਆ, ਜਤ ਪਹਾਰਾ ਧੀਰਜ ਸੁਨਿਆਰ, ਐਰਨ ਮਤ ਵੇਦ ਹਥਿਆਰ, ਭਉ ਕਲਾ ਅਗਮ ਤਬ ਤਾਉ, ਭਾਂਡਾ ਭਾਉ ਅੰਮ੍ਰਿਤ ਟਾਲ ਘੜੀਏ ਸ਼ਬਦ ਸੱਚੀ। ਇਸ ਤਰ੍ਹਾਂ ਤੂੰ ਜੀਵਨ ਘੜ ਲੈ, ਆਤਮਿਕ ਜੀਵਨ। ਆਪਾਂ ਸਾਰਿਆਂ ਨੇ ਭਾਈ ਇਹ ਜੀਵਨ ਘੜਨਾ, ਫਿਰ ਤਾਂ ਅਸੀਂ ਅਧਿਆਤਮ ਹਾਂ ਭਾਈ, ਜੀਵਨ ਨੂੰ ਉੱਚਾ ਕਰਨਾ ਹੈ। ਇਸ ਕਰਕੇ ਭਾਈ ਹੌਲੀ ਹੌਲੀ ਕੋਸ਼ਿਸ਼ ਕਰੋ। ਇਸੇ ਕਰਕੇ ਗੁਰੂ ਸਾਹਿਬ ਨੇ ਸਾਨੂੰ ਰਹਿਤਾਂ ਵੀ ਦਿੱਤੀਆਂ ਕਿ ਭਾਈ ਜਿਵੇਂ ਕਛਹਿਰਾ ਹੀ ਪਾਇਆ ਇਹਦੀ ਉੱਚੀ ਸੁੱਚੀ, ਕਿ ਭਾਈ ਤੇਰਾ ਜੀਵਨ ਬੜਾ ਉੱਚਾ ਸੁੱਚਾ ਹੋਵੇ। ਇਹ ਕੜਾ ਬਖਸ਼ਿਸ਼ ਕੀਤਾ ਮਹਾਰਾਜ ਨੇ ਕਿ ਇਸ ਕੜੇ ਦੇ ਨਾਲ ਜਿਹੜਾ ਕੜਾ ਪਾਇਆ ਹੈ ਤੈਨੂੰ ਰੋਕਦਾ ਰਹੇਗਾ, ਕਿ ਮਾੜੇ ਕਰਮ ਤੋਂ ਤੈਨੂੰ ਰੋਕਦਾ ਰਹੇਗਾ। ਇਸ ਕਰਕੇ ਨਾਲ ਨਾਲੇ ਗੁਰੂ ਸਾਹਿਬ ਨੇ ਜਿਵੇਂ ਵਾੜ ਨਹੀਂ ਹੁੰਦੀ, ਉਹ ਵਾੜ ਵੀ ਬਣਾਈ ਕਿ ਤੈਨੂੰ ਥੋੜ੍ਹੀ ਬਹੁਤੀ ਸ਼ਰਮ ਆਵੇਗੀ। ਕੇਸ ਕਹਿਣਗੇ ਭਾਈ ਮਾੜੇ ਕੰਮਾਂ ਤੋਂ ਸ਼ਰਮ ਕਰਨੀ ਹੈ, ਬੰਦਗੀ ਕਰਨੀ ਹੈ, ਕੇਸ ਇਹ ਦੱਸਦੇ ਹਨ ਭਾਈ। ਇਸ ਕਰਕੇ ਭਾਈ ਆਪਾਂ ਜਾਂ ਸਾਰਿਆਂ ਨੇ ਜੀਵਨ ਨੂੰ ਉੱਚਾ ਸੁੱਚਾ ਬਣਾਉਣਾ ਹੈ, ਆਪਣੀ ਰਹਿਤ ਬਹਿਤ ਉੱਚੀ ਸੁੱਚੀ ਰੱਖਣੀ ਹੈ। ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਹਨ ਅਧਿਆਤਮ ਕਰਮ, ਕਿਉਂਕਿ ਕਰਮ ਤੇ ਬਹੁਤ ਜ਼ਿਆਦਾ ਗੁਰੂ ਸਾਹਿਬ ਨੇ ਗੱਲ ਕੀਤੀ, ਬਹੁਤ ਹੀ ਜ਼ਿਆਦਾ। ਦੱਦੇ ਦੋਸ਼ ਨਾ ਦੂੰ ਕਿਸੇ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਵਰ ਜਾਣਾ। ਜਿਵੇਂ ਪਿਛਲਾ ਮਹੀਨਾ ਵੀ ਲੰਘ ਕੇ ਗਿਆ, ਕਤਕ ਕਰਮ ਕਮਾਵਣ, ਇੱਥੇ ਕਰਮ ਆਇਆ ਪਹਿਲੇ ਨੰਬਰ ਤੇ। ਜੋ ਕਰਮ ਇੱਥੇ ਕੰਮ ਨੂੰ ਕਿਹਾ, ਇੱਥੇ ਬਖਸ਼ਿਸ਼ ਨੂੰ ਕਿਹਾ ਵੀ ਤੂੰ ਕੰਮ ਉੱਚਾ ਸੁੱਚਾ ਕਰ, ਵਧੀਆ ਵਧੀਆ ਕਰ, ਸਮਾਜ ਵਿੱਚ ਵਧੀਆ ਕੰਮ ਕਰ। ਕਤਕ ਕਰਮ ਕਮਾਵਨੇ ਦੋਸ਼ ਨ ਕਾਹੂੰ ਜੋਗ, ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਬੇਮੁਖ ਹੋਏ RAM ਤੇ ਲੱਗਨ ਜਨਮ ਬਿਜੋਗ, ਖਿਨ ਮੈਂ ਕੌੜੇ ਹੋਏ ਜਿਤੜੇ ਮਾਇਆ ਭੋਗ ਵਿੱਚ ਨ ਕੋਈ। ਤੂੰ ਕਰਮ ਪਤੀ ਆਜ਼ਾਦ ਹੈ, ਜਦੋਂ ਕਰ ਲਿਆ ਉਦੋਂ ਤੇਰੀ ਆਜ਼ਾਦੀ ਖਤਮ ਹੋ ਗਈ, ਉਦੋਂ ਤੈਨੂੰ ਉਹਦਾ ਰਿਜ਼ਲਟ ਭੁਗਤਣਾ ਪੈਣਾ ਹੈ। ਇਸ ਕਰਕੇ ਲੋੜੇ ਦਾਖ ਬਜੋਰੀਆਂ ਕਿੱਕਰ ਬੀਜੇ ਜੱਟ। ਇਸ ਕਰਕੇ ਭਾਈ ਜੇ ਤੂੰ ਕਿੱਕਰਾਂ ਦੇ ਬੀਜ ਬੀਜੇਗਾ ਕੰਡੇ ਲੱਗਣਗੇ। ਇਸ ਕਰਕੇ ਆਪਾਂ ਕਰਮ ਨੂੰ ਵਧੀਆ ਕਰਮ ਕਰੋ, ਤੇ ਕਿਉਂਕਿ ਕੀਤੇ ਕਰਮਾਂ ਕਰਕੇ ਅਸੀਂ ਪਰਮੇਸ਼ਰ ਨਾਲੋਂ ਵਿਛੜ ਚੁੱਕੇ ਹਾਂ। ਕਰਤੇ ਕਰਮਾਂ ਤੇ ਹਿਸਾਬ ਹੋਣਾ, ਆਪਣੇ ਕੰਮਾਂ ਤੇ। ਕਰਮੀ ਕਰਮੀ ਹੋਏ ਵਿਚਾਰ, ਕਰਮੀ ਆਪੋ ਆਪਣੀ ਅੱਗੋਂ ਪੜੋ ਕੇ ਨੇੜੇ ਕੇ। ਇਹ ਕਰਮ ਹੀ ਤੈਨੂੰ ਪਰਮੇਸ਼ਰ ਦੇ ਨੇੜੇ ਲੈ ਜਾਣਗੇ, ਕੀਤੇ ਹੋਏ ਕਰਮ, ਤੇ ਕਰਮ ਹੀ ਦੂਰ ਲੈ ਜਾਣਗੇ। ਇਸ ਕਰਕੇ ਗੁਰੂ ਸਾਹਿਬ ਨੇ ਅੱਜ ਪਹਿਲਾ ਸ਼ਬਦ ਹੀ ਕਰਮ ਤੇ ਲੈ ਆਇਆ, ਅਧਿਆਤਮ ਕਰਮ ਕਰੇ ਤਾ ਸਾਚਾ। ਜੇ ਤੂੰ ਚੰਗਾ ਕਰਮ ਕਰਨਾ ਹੈ ਫਿਰ ਤੂੰ ਸੱਚਾ ਹੈ, ਤੂੰ ਸੱਚਪਤੀ ਪਰਮੇਸ਼ਰ ਦਾ ਰੂਪ ਹੋ ਸਕਣਾ ਹੈ। ਚੰਗੇ ਕਰਮ ਕਰਕੇ ਮੁਕਤ ਭੇਦ ਕਿਆ ਜਾਣੇ ਕਾਚਾ। ਮਨ ਦੇ ਨਾਲ ਟਾਕਰਾ ਕਰੇ ਪੰਜਾਂ ਵਿਕਾਰਾਂ ਦੇ ਨਾਲ। ਮੁਕਤ ਹੁੰਦਾ ਹੈ ਵਿਕਾਰਾਂ ਤੋਂ, ਵਿਕਾਰਾਂ ਤੋਂ ਮੁਕਤੀ। ਹੋਰ ਕੋਈ ਦੂਜੀ ਮੁਕਤੀ ਤਾਂ ਮੰਗੀ ਨਹੀਂ ਗੁਰਮਤਿ ਨੇ। ਰਾਜ ਨ ਚਾਹੂੰ ਮੁਕਤ ਨ ਚਾਹੂੰ ਮਨ ਪ੍ਰੀਤ ਚਰਨ। ਇੱਥੇ ਮੁਕਤੀ ਦਾ ਮਤਲਬ ਪੰਜ ਵਿਕਾਰਾਂ ਤੋਂ ਮੁਕਤੀ, ਕਿਉਂਕਿ ਮੈਂ ਪਹਿਲਾਂ ਹੀ ਬੇਨਤੀ ਕਰ ਦਿੱਤੀ ਹੈ, ਜਿਹੜਾ ਰਹਾਉ ਦੀ ਤੁਕ ਦੇ ਵਿੱਚ ਹੁੰਦਾ ਨਾ, ਸਾਰੀ ਬਾਣੀ ਫਿਰ ਉਹਦੇ ਇਰਦ ਗਿਰਦ ਘੁੰਮਦੀ, ਉਹਦੇ ਵਿੱਚ ਸਾਰਾ ਉਹ ਭੇਦ ਦਿੱਤਾ ਹੁੰਦਾ ਜਿਹੜੀ ਰਹਾਉ ਦੀ। ਵੇਖੋ ਪਾਤਸ਼ਾਹ ਜੀ ਨੇ ਕੈਸੀ ਰਚਨਾ ਸਾਡੇ ਵਾਸਤੇ ਸੌਂਪੀ ਕਿ ਤੁਸੀਂ ਪਹਿਲਾਂ ਰਹਾਉ ਦੀ ਪੰਕਤੀ ਸਮਝ ਲਈ ਤੇ ਤੁਹਾਨੂੰ ਸਾਰਾ ਸ਼ਬਦ ਦਾ ਭੇਦ ਆ ਜਾਏਗਾ।
ਇਸ ਕਰਕੇ ਸੱਚੇ ਪਾਤਸ਼ਾਹ ਕਹਿੰਦੇ, ਮੁਕਤ ਭੇਦ ਕਿਆ ਜਾਣੇ ਕਾਚਾ। ਸੱਚੇ ਪਾਤਸ਼ਾਹ ਕਹਿੰਦੇ ਹਨ, ਮਨ ਨੂੰ ਐ ਮਜ਼ਬੂਤ ਕਰ, ਇਹਨਾਂ ਟਾਕਰਾ ਕਰ ਵਿਕਾਰਾਂ ਤੋਂ। ਤੇ ਸੱਚੇ ਪਾਤਸ਼ਾਹ ਕਹਿੰਦੇ, ਐਸਾ ਜੋਗੀ ਜੁਗਤ ਵਿਚਾਰੇ। ਐਸੋ ਜਿਹਾ ਜੋਗੀ, ਮਹਾਰਾਜ ਕਹਿੰਦੇ ਹਨ, ਉਹਨੇ ਜੁਗਤੀ ਨੂੰ ਪਛਾਣ ਲਿਆ ਹੈ, ਜੀਵਨ ਦੀ ਜੁਗਤ ਨੂੰ ਪਛਾਣ ਲਿਆ ਹੈ। ਪੰਚ ਮਾਰ ਸਾਚ ਉਰ ਧਾਰੇ। ਉਹਨੇ ਪੰਜਾਂ ਨੂੰ, ਵਿਕਾਰਾਂ ਨੂੰ, ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਭਾਈ ਮਾਰ ਲਿਆ ਹੈ, ਭਾਵ ਕਿ ਪੰਜਾਂ ਨੂੰ ਆਪਣੇ ਅੰਦਰ ਕਰ ਲਿਆ ਹੈ, ਕਾਮ ਨੂੰ ਸੀਮਾ ਦੇ ਵਿੱਚ ਕਰ ਲਿਆ। ਵੇਖੋ, ਜਿਵੇਂ ਨਹਿਰ ਵਿੱਚ ਪਾਣੀ ਚੱਲਦਾ ਹੈ, ਜੇ ਕਿਨਾਰਿਆਂ ਤੇ ਚੱਲੇ ਤੇ ਬੜਾ ਵਧੀਆ ਹੈ, ਜੇ ਉਹਨੂੰ ਕਿਨਾਰਿਆਂ ਦੇ ਉੱਪਰੋਂ ਦੀ ਚੱਲਣ ਲੱਗ ਪੈਂਦਾ ਤਾਂ ਉਹੀ ਤਬਾਹੀ ਆ, ਜਿਵੇਂ ਪਿੱਛੇ ਹੜ੍ਹ ਆਏ। ਜੇ ਦਰਿਆ ਦੇ ਥੱਲੇ ਥੱਲੇ ਚੱਲਣ ਨਾ, ਤੇ ਉਹ ਵੇਖੋ ਕਿੰਨਾ ਸੁੱਖ ਵੀ ਦਿੰਦੇ ਨੇ, ਕਿੰਨੀ ਆਪਣੀ ਧਰਤੀ ਨੂੰ ਉਪਜਾਊ ਬਣਾ ਦਿੰਦੇ, ਕਿੰਨੀ ਥਾਂ ਉਹਨਾਂ ਨਾਲ ਪਾਣੀ ਪਹੁੰਚਦਾ, ਨਹਿਰਾਂ ਦਾ ਪਾਣੀ। ਉਹੀ ਪਾਣੀ ਕਹਿਰ ਦਾ ਬਣ ਗਿਆ ਕੰਮ, ਕਿੰਨੇ ਉਹਨੇ ਫਸਲਾਂ ਤਬਾਹ ਕਰ। ਇਸੇ ਤਰ੍ਹਾਂ ਕਾਮ ਹੈ ਸੰਜਮ ਵਿੱਚ ਰਵੇ, ਕ੍ਰੋਧ ਹੈ ਸੰਜਮ ਵਿੱਚ ਰਵੇ, ਲੋਭ ਹੈ ਸੰਜਮ ਵਿੱਚ ਰਵੇ, ਫਿਰ ਸਾਰਾ ਕੁਝ ਵਧੀਆ, ਫਿਰ ਨਹੀਂ ਇਹ ਕੁਝ ਕਹਿੰਦੇ। ਹਾਂ, ਇਹਨਾਂ ਨੂੰ ਐ ਬੈਲੈਂਸ ਰੱਖਣਾ, ਮਾਰਨਾ ਵੀ ਨਹੀਂ ਇਹਨੂੰ। ਮੰਨ ਲਓ ਤੂੰ ਕਾਮ ਨੇ ਤੁਸੀਂ ਆਪਾਂ ਕਹਿੰਦੇ ਵੀ ਮਾਰ ਦੇ ਦੇਣਾ, ਨਹੀਂ, ਫਿਰ ਉਤਪਤੀ ਰੁਕ ਜਾਏਗੀ, ਜੀਵ ਅਗਾਂਹ ਕਿਵੇਂ ਪੈਦਾ ਹੋਣਗੇ? ਇਹਨਾਂ ਨੂੰ ਆਪਾਂ ਇਸ ਗੁਰਬਾਣੀ ਦੀਆਂ ਤੁਕਾਂ ਨੂੰ ਇਹਨਾਂ ਨੂੰ ਸਮਝਣਾ ਹੈ, ਮਾਰਨਾ ਨਹੀਂ ਇਹਨਾਂ ਨੂੰ, ਇਹਨਾਂ ਨੂੰ ਐ ਟਿਕਾਣੇ ਤੇ ਲਿਆਉਣਾ ਹੈ ਸਾਰਿਆਂ ਨੂੰ। ਇਸ ਕਰਕੇ ਸੱਚੇ ਪਾਤਸ਼ਾਹ ਕਹਿੰਦੇ ਹਨ, ਪੰਚ ਮਾਰ ਸਾਚ ਉਰ ਧਾਰੇ, ਜਿਸ ਕੇ ਅੰਤਰ ਸਾਚ ਵਸਾਵੇ। ਪਰ ਕਿਹਨਾਂ ਦੇ ਵਸ ਆਣਗੇ? ਜਿਨ੍ਹਾਂ ਨੂੰ ਨਾਮ ਨੂੰ ਸਮਝ ਲਿਆ, ਜਿਨ੍ਹਾਂ ਦੇ ਅੰਦਰ ਪਤੀ ਪਰਮੇਸ਼ਰ ਸੱਚ ਵਸ ਗਿਆ। ਜਿਸ ਕੇ ਅੰਤਰ ਸਾਚ ਵਸਾਵੇ, ਜੋਗ ਜੁਗਤ ਕੀ ਕੀਮਤ ਪਾਵੇ। ਉਹਨਾਂ ਨੂੰ ਜੁੜਨ ਦੀ ਭਾਈ ਜੁਗਤੀ ਦਾ ਪਤਾ ਲੱਗ ਗਿਆ ਹੈ ਕਿ ਕਿਵੇਂ ਮਾਲਕ ਨਾਲ ਮਿਲਾਪ ਹੋਣਾ ਹੈ। ਸੱਚੇ ਪਾਤਸ਼ਾਹ ਕਹਿੰਦੇ, ਰਵ ਸਸ ਏਕੋ ਗ੍ਰਹਿ ਉਦਿਆਨੇ। ਇੱਕੋ ਵਰਗੇ ਇਹਨਾਂ ਨੂੰ ਸਮਝਣਾ ਹੈ। ਇਹਨੂੰ ਸਮਝ ਲਓ, ਜੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਪੰਕਤੀ ਹੈ ਨਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ ਹੈ। ਬਸ ਇਸ ਜੁਗਤੀ ਨੂੰ ਸਮਝ ਲਓ ਵੀ ਕੰਚਨ ਘਟ ਮਾਟੀ ਮਾਨੇ, ਇੱਕੋ ਜਿਹਾ, ਨਾ ਠੰਡਾ ਨਾ ਤੱਤਾ, ਨਾ ਗਰਮ ਨਾ ਸਰਦ, ਇੱਕੋ ਵਰਗਾ ਸਮਝਣਾ। ਤੇ ਮਨ ਨੂੰ ਇਸ ਤਰ੍ਹਾਂ ਸਮਝਣਾ ਜਿਵੇਂ ਮੈਂ ਜੰਗਲ ਵਿੱਚ ਹੀ ਬੈਠਾ ਹਾਂ, ਬਾਹਰ ਜੰਗਲਾਂ ਵਿੱਚ ਨਹੀਂ ਜਾਣਾ।
ਤੇ ਮਨ ਨੂੰ ਉਸ ਤਰ੍ਹਾਂ ਸਮਝਣਾ ਵੀ ਮੈਂ ਜੰਗਲ ਵਿੱਚ ਹੀ ਬੈਠਾ। ਇਸ ਕਰਕੇ ਸੱਚੇ ਪਾਤਸ਼ਾਹ ਕਹਿੰਦੇ ਰਵ ਹੁੰਦਾ ਸੂਰਜ, ਤਵ ਸਸ ਹੁੰਦਾ ਚੰਦਰਮਾ। ਬੰਦਾ ਕਦੇ ਠੰਡਾ ਹੋਇਆ ਰਹਿੰਦਾ, ਕਦੇ ਗਰਮ ਹੋ ਜਾਂਦਾ ਹੈ। ਨਹੀਂ, ਮਹਾਰਾਜ ਕਹਿੰਦੇ ਇੱਕੋ ਵਰਗੀ ਬਿਰਤੀ ਰਹਿਣੀ, ਨਿਰਮੋਹ ਹੋ ਜਾਣਾ, ਇੱਕ ਸਮਾਨ ਹੋ ਜਾਣਾ। ਇਹਦਾ ਮਾਲਕ ਹੀ ਕਿਰਪਾ ਕਰਨ, ਇੱਕ ਸਮਾਨ ਕਰਨ ਆਪਾਂ ਨੂੰ ਸਾਰਿਆਂ ਨੂੰ। ਰਵ ਸਸ ਏਕੋ ਗ੍ਰਹਿ ਉਦਿਆਣੇ, ਗ੍ਰਹਿ ਘਰ ਨੂੰ ਕਹਿੰਦੇ ਹਨ। ਆਪਣੇ ਘਰ ਨੂੰ ਹੀ ਜੰਗਲ ਸਮਝ ਲੈਣਾ। ਮਹਾਰਾਜ ਨੇ ਕਿਹਾ ਨਾ, ਕਾਹੇ ਰੇਵਣ ਖੋਜਨ ਜਾਈ, ਸਦਾ ਨਿਵਾਸੀ ਸਦਾ ਅਲੇਪਾ। ਇਹ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਬਾਣੀ। ਤੂੰ ਹੀ ਸੰਗ ਸਮਾਈ, ਪੁਹਪ ਮਦ ਮੈਂ ਬਾਸ ਬਸਤੈ, ਮੁਕਰ ਮੈਂ ਜੈਸੇ ਛਾਈ। ਤੈਸੇ ਹੀ ਹੈ ਵਸੇ ਨਿਰੰਤਰ, ਘਟ ਹੀ ਖੋਜੋ ਭਾਈ। ਆਪਣੇ ਘਟ ਦੇ ਅੰਦਰ ਖੋਜਣਾ, ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੇ, ਮਿਟੇ ਨਾ ਭਰਮ ਕੀ। ਆਪਣੇ ਆਪ ਦੀ ਪਛਾਣ ਕਰਨੀ, ਮੈਂ ਕੌਣ ਹਾਂ। ਕਾਈ ਕਿਹਨੂੰ ਕਹਿੰਦੇ ਨੇ? ਕਾਈ ਨਾ ਪਾਣੀ ਨੂੰ ਢੱਕ ਲੈਂਦੀ ਹੈ, ਉਹ ਹਰੀ ਜਿਹੀ ਬੂਟੀ ਹੁੰਦੀ ਹੈ ਤੇ ਉਹ ਪਤਾ ਹੀ ਨਹੀਂ ਲੱਗਦਾ ਵੀ ਥੱਲੇ ਪਾਣੀ ਹੈ। ਆਪਾਂ ਬੂਟੀ ਨੂੰ ਆਪਾਂ ਪਾਸੇ ਕਰਾਂਗੇ ਨਾ, ਵਿਕਾਰਾਂ ਨੂੰ ਪਾਸੇ ਕਰ ਦਿਆਂਗੇ। ਤੇ ਬੂਟੀ ਕੀ ਨੇ? ਵਿਕਾਰ। ਆਪਾਂ ਵਿਕਾਰਾਂ ਨੂੰ ਪਾਸੇ ਕਰਾਂਗੇ, ਫਿਰ ਅੰਦਰ ਨਿਰਮਲ ਜਲ ਹੈ, ਨਾਮ ਹੈ, ਪਤੀ ਪਰਮੇਸ਼ਰ ਦਾ ਪਤਾ ਲੱਗੇਗਾ, ਆਪਣੇ ਆਪ ਦੀ ਪਛਾਣ ਹੋਏਗੀ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣੇ ਤੈਨੂੰ ਮੂਲ ਦੀ ਭਾਈ ਪਛਾਣ ਹੋ ਜਾਏਗੀ। ਉਹ ਰਵ ਸਸ ਨੂੰ ਤੂੰ ਇੱਕ ਕੰਮ ਕਰ ਲਿਆ। ਜੋਗੀਆਂ ਵਾਲਾ ਤਾਂ ਆਪਾਂ ਕੰਮ ਕਰਨਾ ਨਹੀਂ ਵੀ ਇੱਧਰੋਂ ਨਾਸਾਂ ਚੜ੍ਹਾ ਲਈਆਂ ਤੇ ਇੱਧਰੋਂ ਚਾੜ੍ਹ ਲਈਆਂ, ਉਂਝ ਹੀ ਰਹਿਣਾ ਉਸ ਤਰ੍ਹਾਂ। ਮਹਾਰਾਜ ਨੇ ਕਿਹਾ ਜੀਵਨ ਇਸ ਤਰ੍ਹਾਂ ਬਣਾਉਣਾ, ਕਿਰਿਆਵਾਂ ਨਹੀਂ ਇਹੋ ਜਿਹੀਆਂ ਕਰਨੀਆਂ। ਰਵ ਸਸ ਏਕੋ ਨੀ ਕੀਰਤ ਕਰਮ ਸਮਾਨੇ। ਫਿਰ ਕਰਨੀ ਦੀ ਗੱਲ ਆ ਗਈ ਕਿ ਭਾਈ ਕਰਨੀ ਕਰਮ ਬਹੁਤ ਵਧੀਆ ਕਰੋ, ਬੜੀ ਲੰਮੀ ਸੋ ਲੰਮੀ ਨਦਰ ਨਿਹਾਲੀਏ ਵੀ ਅੱਜ ਮੈਂ ਕੰਮ ਕਰਨ ਲੱਗਿਆ ਇਹੋ ਜਿਹਾ, ਇਹਦਾ ਰਿਜ਼ਲਟ ਕੀ ਹੋਵੇਗਾ। ਬਸ ਕਰਮ ਸਮਾਨੇ। ਉਹਦੇ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਕਰਮ ਵਿੱਚ ਸੁੱਤੇ ਹੀ ਵਧੀਆ ਕਰਮ ਕਰਨੇ ਹਨ ਤੇ ਉਹਦੇ ਨਾਲ ਜੁੜੇ ਰਹਿਣਾ। ਆਪਾਂ ਇੱਥੋਂ ਹੀ ਸ਼ੁਰੂ ਕਰਾਂਗੇ ਕਿਉਂਕਿ ਆਪਣਾ ਟਾਈਮ ਜਿਹੜਾ ਹੋ ਚੁੱਕਿਆ ਹੈ। ਆਓ 2 ਮਿੰਟ ਸਾਰੇ ਮਾਲਕ ਅੱਗੇ ਬੇਨਤੀਆਂ ਕਰੀਏ। ਕੱਲ੍ਹ ਦੇ ਭਾਈ ਦੀਵਾਨ ਵੀ ਨੇ ਸੱਚੇ ਪਾਤਸ਼ਾਹ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਆਪ ਵਿੱਚ ਵਰਤਿਆ ਜੇ, ਆਪਣੇ ਦੀਵਾਨ ਤੁਸੀਂ ਆਪ ਲਵਾ ਲੈਣੇ, ਆਪਣੀ ਸੇਵਾ ਆਪ ਕਰਵਾ ਲੈਣੀ ਸੱਚੇ ਪਾਤਸ਼ਾਹ। ਆਓ 2 ਮਿੰਟ ਪਾਤਸ਼ਾਹ ਗੁਰੂ ਤੇਗ ਬਹਾਦਰ, ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਿਮਰੀਏ, ਘਰ ਨੌ ਨਿਧਿ ਆਵੇ ਧਾਈ। ਆਓ ਕਰੋ ਕਿਰਪਾ ਜੀ ਸਾਰੇ 2 ਮਿੰਟ। ਵਾਹਿਗੁਰੂ, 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਮਰਨ ਕਰਦਿਆਂ, ਗੁਰਬਾਣੀ ਦੀ ਵਿਚਾਰ ਕਰਦਿਆਂ ਬੇਅੰਤ ਬੇਅੰਤ ਭੁੱਲਾਂ ਹੋਣੀਆਂ ਸੁਭਾਵਿਕ ਹਨ। ਸੰਗਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਖਸ਼ਣਹਾਰ ਹਨ, ਬਖਸ਼ ਲੈਣ। ਸਾਰੀਆਂ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ ਭਾਈ। ਕੱਲ੍ਹ ਤੋਂ ਆਪਣੇ ਭਾਈ ਜੋ ਗੁਰਮਤਿ ਸਮਾਗਮ ਸ਼ੁਰੂ ਹਨ, ਸਾਰਿਆਂ ਨੇ ਵੱਧ ਚੜ੍ਹ ਕੇ ਭਾਈ ਸੇਵਾ ਕਰਨੀ ਹੈ। ਜਿੰਨੀ ਵੀ ਤਨ ਮਨ ਧਨ ਕਰਕੇ ਸਾਰਿਆਂ ਨੇ ਵੱਧ ਤੋਂ ਵੱਧ ਸੇਵਾ ਕਰਨੀ ਹੈ। 6 ਵਜੇ ਦੀਵਾਨ ਰਹਿਰਾਸ ਸਾਹਿਬ ਦਾ ਪਾਠ ਸ਼ੁਰੂ ਹੋ ਜਾਇਆ ਕਰੇਗਾ। ਉਸ ਤੋਂ ਬਾਅਦ 9:30 ਵਜੇ ਤੱਕ ਸਾਰੀ ਸਮਾਪਤੀ ਹੋਏਗੀ। ਲੰਗਰ ਪਾਣੀ ਭਾਈ ਇੱਥੇ ਹੀ ਛਕਣਾ ਹੈ, ਸਾਰਿਆਂ ਨੇ ਆ ਕੇ ਇੱਥੇ ਹੀ ਪਕਾਉਣਾ ਹੈ ਤੇ ਇੱਥੇ ਹੀ ਛਕਣਾ। ਬੀਬੀਆਂ ਨੂੰ ਵੱਧ ਤੋਂ ਵੱਧ ਬੇਨਤੀ ਹੈ ਕਿ ਉਹ ਭਾਈ ਪ੍ਰਸ਼ਾਦੇ ਦੀ ਸੇਵਾ ਕਰਨ। ਆਪਾਂ ਇੱਥੇ ਲੋਆਂ ਲਾਈਆਂ ਹਨ ਤੇ ਸਾਰੇ ਨਾਲੇ ਸਿਮਰਨ ਕਰਿਆ ਜੇ ਰਲ ਮਿਲ ਕੇ। ਵੇਖਿਆ ਜੇ ਕਿੰਨਾ ਆਨੰਦ ਬਣਦਾ। ਇਹੋ ਜਿਹਾ ਤੁਹਾਨੂੰ ਵਿਆਹ ਵਿੱਚ ਨਹੀਂ ਆਨੰਦ ਆ ਸਕਦਾ, ਜਿਹੋ ਜਿਹਾ ਇੱਥੇ ਆਨੰਦ ਆਣਾ ਹੈ। ਇਹੋ ਜਿਹਾ ਆਨੰਦ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਭਰਨਾ ਹੈ। ਰਲ ਮਿਲ ਕੇ ਵੱਧ ਤੋਂ ਵੱਧ ਸੇਵਾ ਕਰਿਆ ਜੇ। ਸਾਰੀਆਂ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।